ਦੇ ਵੀ ਨਹੀਂ ਲੈ ਲੈ ਕੋਈ ਨਾ ਨਾ ਕੋਈ ਮੱਤ ਨਹੀਂ ਹੈ ਮਾ ਚੱਕਰ ਸਾਰੇ ਆ ਤੇ ਸ਼ੱਕਰ ਨਹੀਂ ਆ ਵੀ ਇਹ ਤਾਂ ਘੋੜੀ ਆ ਸ਼ੱਕਰ ਤੋਂ ਕੰਸਲ ਕਰ ਲੈਣਾ ਹੈ ਤੇ ਮੇਰੇ ਸੁਝਾਅ ਲਾ ਦੇ ਇਹ ਬੰਦੀ ਹੈ ਤੂੰ ਯਾਰ ਇਤਨੇ ਜਵਾਬ ਦੇ ਆਪਣੇ ਪਰਦੇ ਲੋਕੀ ਦੇਖ ਵਾਲੇ 15 ਮਿੰਟ ਤੇ ਲਾਈਨ ਨੂੰ ਇਤਾਲੀ ਕਿਉਂ ਥੋੜੀ ਜਿਹਾ ਹੋਰ ਵੀ ਨਿਯਮਤ ਕਰ ਲੈਣਾ ਕੋੜਾ ਗੁਰੂ ਕਿਉਂ ڈالਤਾ ਹੈ ਚੁੱਕਿਆ ਸਾਨੀ ਲੋਕੀ ਜੀ ਕੀ ਰੰਗ ਵਾਲਾ ਬੰਦਾ ਕਰਦਾ ਹੈ ਜੀ ਪਰ ਉਹ ਮੈਂ ਤਾਂ ਕਾਲਾ ਬਣਾ ਤੇ ਕਲਮ ਨੂੰ ਫਰਨੀ ਕਾਲਾ ਰੱਖਾ ਮੇਰੇ ਪਾਸ ਦੇਖੋ ਉਹ ਮੈਂ ਆਪਕੋ ਕਾਲੇ ਦੀ ਗੱਲ ਹੋ ਗਈ ਜੇ ਰੱਖਾ ਕਹਾ ਤੂੰ ਨੇ ਕਲਰ ਜਹਾ ਬੇਲਣੇ ਵਿੱਚ ਰਬੜ ਕਿਉਂ ਸੀ ਵਹਾਂ ਰਬੜ ਇਤਨੀ ਹੈ ਉਹ ਕੌ ਜਲਾਤਾ ਹੈ ਵੀ ਆਗ ਆਗ ਜਲਾਣੇ ਕੇ ਲਈ ਰਬੜ ਇਤਨੀ ਮੈਂ ਦੇਖੀ ਵਹਾਂ ਉਹ ਤੇਰੇ ਬਾਲਣ ਵਿੱਚ ਉਦੋਂ ਥੋੜੀ ਜੀ 20 ਪੌਂਡ ਲਏ ਪਰ 20 ਪੌਂਡ 20 ਪੌਂਡ ਮੈਂ 20 ਪੌਂਡ ਤੇ ਵੀ ਜਿਸ ਹਾਲੀ ਅੱਛਾ ਬੰਦੇ ਬੰਦੇ ਦੇ ਵੀ ਗਿਉਦ ਹੈ ਹਾਂ ਕਰਨਾ ਕੀ ਉਸਨੂੰ ਬਾਗ ਜਲਾਉਣੇ ਲਈ ਜਲਾਉਣੇ ਤੇ ਤੁਹਾਨੂੰ ਪਤਾ ਉਸੇ ਪੋਲੂਸ਼ਨ ਕਿੰਨਾ ਫੈਲੇਗਾ ਇਹ ਮਾਰੇ ਪਾਸੇ ਵੀ ਹੋਣੀ ਹੈ ਜਾ ਦੇਖ ਲੋ ਜੀ ਜੋ ਵੀ ਦੇਖੋ ਖਤਮ ਹੋ ਰਹੀ ਸਭ ਹੈ ਸਾਲ ਪੁਰਾਣੇ ਤੂੰ ਵਰਤ ਨਹੀਂ ਆ ਖਤਮ ਹੋਣੀ ਆ ਆ ਕੱਪੜੇ ਵੀ ਫੱਟਣੇ ਇੱਕ ਦਿਨ ਵਰਤ ਦਾ ਵਰਤੀ ਖਤਮ ਹੋ ਗਈ ਬੇੜਾ ਕਰ ਕਰ ਹੀ ਜਾਂਦੇ ਹਵਾ ਦਾ ਪੋਲੂਸ਼ਨ ਇਧਰ ਦੇਖ 에ਅਰ ਸਭ ਖਤਮ ਬੰਦਾ ਵੀ ਖਤਮ ਹਵਾ ਉਹ ਬੰਦਾ ਲਊ ਕੀ ਬੰਦੇ ਨੇ ਹਵਾ ਲੈਣੀ ਸਾ ਉਹ ਵੀ ਖਰਾਬ ਗੋੜ ਖਾਣਾ ਤੋਂ ਉਹ ਵੀ ਖਰਾਬ ਦਿਖਾ ਉਧਰ ਹੱਥਦਾਰ ਉਧਰ ਉਧਰ ਦਿਖਾ ਹੱਥ ਉਹ ਦਿਖਾ ਉਹ ਦਿਖਾ ਨਹੀਂ ਸਰ ਆ ਦੇ ਸਰ ਉਹ ਰੰਗ ਨਾਲ ਹੀ ਬਦਲ ਗਿਆ ਐਨੇ ਨਾਲ ਹੀ ਗੂੜਾ ਰੰਗ ਆ ਗਿਆ ਪਾਣੀ ਜੇ ਲਾਈਨਾਂ ਨਹੀਂ ਕਿੰਨ ਸਕਦਾ 1 2 3 4 5 6 7 8 9 10 10 ਕੀ ਹੈ ਕਿੰਨੀ ਲਾਈਨਾਂ ਹੈ ਇਧਰ ਕੋ ਗਿਣਤੀ ਕਰ ਤਿੰਨ ਲਾਈਨਾਂ ਇਧਰ ਕੋ ਆ ਇਧਰ ਕੋ ਕਿੰਨੀ ਹੈ 1 2 4 5 ਆ ਗਏ ਵੀ ਆ ਨਾ ਚਾਰ ਹੈ 1 2 3 4 5 ਜੀ ਮੈਂ ਕਹਿ ਰਹਾ ਹਾਂ ਇਧਰ ਕੋ 10 ਹੈ 10 ਹੈ ਜੀ 10 ਹੈ ਮੈਂ ਕਹਿੰਦਾ ਜੀ ਇਹ ਤੋਂ ਕੀ ਕਰਦਾ 170 ਬੋਰੇ ਤੇਰੇ ਸ਼ੱਕਰ ਦੇ ਆ 170 ਬੋਰੇ ਤੂੰ ਸੱਚ ਬਤਾ ਇਹ ਸ਼ੱਕਰ ਹੈ ਕਿ ਖੰਡ ਹੈ ਤੂੰ ਝੂਠ ਨਹੀਂ ਬੋਲਣਾ ਜੇ ਮੈਂ ਸੱਚ ਬੋਲਾਂ ਵੈਸੇ ਬੋਲ ਤੂੰ ਸ਼ੱਕਰ ਹੈ ਕਿ ਖੰਡ ਹੈ ਜੀ ਹਾਂ ਜੀ ਖੰਡ ਵਿੱਚ ਹੈ ਅਜੇ ਸ਼ੱਕਰ ਨਹੀਂ ਖਾਣਗੇ ਲੋਕ ਖੰਡ ਖਾਣਗੇ ਠੀਕ ਹੈ ਓਕੇ ਆਡ ਨੀ ਜਿਵਾਰੇ ਆਪ ਮੁੱਖ ਅਸਰ ਸਾਡਾ ਮੀਟਿੰਗ ਹੈ ਨਾ ਅੱਜ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਨੀਟੂ ਜਿਹੜਾ ਵੇਲਣੇ ਵਾਲਾ ਹੈਗਾ ਇਹ ਗੁੜ ਬਣਾਉਂਦਾ ਆ ਪਰ ਇਹ ਕੈਮੀਕਲ ਤੇ ਚੀਨੀ ਜਿਹੜੀ ਆ ਮਾੜੇ ਦਰਜੇ ਦੀ ਚੀਨੀ ਮਿਲਾ ਕੇ ਦੇ ਖੰਡ ਕਰਦਾ ਅੱਜ ਇਹਦੇ ਕੋਲ ਜਿਹੜੀ ਆ ਭਾਰੀ ਮਾਤਰਾ ਦੇ ਵਿੱਚ ਚੀਨੀ ਬਾਹਰੋਂ ਆ ਕੇ ਉਤਰੀ ਆ ਤੇ ਜਿਹੜਾ ਆ ਉਹਨੂੰ ਟਕਾਣੇ ਲਗਾਏਗਾ ਤੇ ਫਿਰ ਹੋਲੀ-ਜੋਲੀ ਕਰਕੇ ਗੁੜ ਚ ਮਿਲਾਏਗਾ ਤੇ ਮੈਂ ਆਪਣੀ ساری ਟੀਮ ਲੈ ਕੇ ਜਦੋਂ ਇੱਥੇ ਆਇਆ ਤਾਂ ਟਰਾਲੀ ਬੇੜਲੇ ਦੇ ਉੱਤੇ ਵਾਕਏ ਭਰੀ ਹੋਈ ਸੀ ਜਿਹਦੇ ਵਿੱਚ ਇਹਨੇ ਆਪਣੇ ਮੂੰਹੋਂ ਦੱਸਿਆ ਕਿ 100 ਤੋਂ ਬਾਅਦ ਜਿਹੜੇ ਆ ਥੈਲੇ ਆ ਕੀਨੀ ਦੇ ਹੈਗੇ ਆ ਜੀ ਉਸੇ ਵੇਲੇ ਡਾਕਟਰ ਸਾਹਿਬ ਨੂੰ ਡਿਸਟ੍ਰਿਕਟ ਹੈਲਥ ਆਫੀਸਰ ਡਾਕਟਰ ਲਖੀਰ ਸਿੰਘ ਉਹਨਾਂ ਨੂੰ ਫੋਨ ਕੀਤਾ ਆਪਣੇ ਸੀਨੀਅਰ ਅਫਸਰਾਂ ਨੂੰ ਮੈਂ ਫੋਨ ਕੀਤਾ ਜੋ ਟੀਮ ਲੈ ਕੇ ਡਾਕਟਰ ਸਾਹਿਬ ਆ ਗਏ ਨੇ ਸੈਂਪਲ ਲੈ ਰਹੇ ਨੇ ਆ ਕਿਉਂ ਇਹ ਸਾਡਾ ਹੈਲਥ ਡਿਪਾਰਟਮੈਂਟ ਦਾ ਤੇ ਪੰਜਾਬ ਪੁਲਿਸ ਦਾ ਜਿਹੜਾ ਇਹ ਸਾਂਝਾ ਆਪਰੇਸ਼ਨ ਹੈਗਾ ਜਿਹਦੇ ਵਿੱਚ ਮਾਨਯੋਗ ਐਸਐਸ ਸਾਹਿਬ ਨੇ ਸਾਨੂੰ ਪਹਿਲਾਂ ਹੀ ਹਦਾਇਤ ਕੀਤੀ ਹੋਈ ਆ ਕਿ ਇਹ ਜਿਹੜੇ ਲੋਕ ਮਲਾਵਟ ਕਰਦੇ ਆ ਸਾਡੇ ਪੰਜਾਬ ਨੂੰ ਬੱਚਿਆਂ ਨੂੰ ਜਿਹੜੀ ਆ ਇਹ ਜ਼ਹਿਰ ਖਾ ਰਹੇ ਆ ਜਿਹਦੇ ਉੱਤੇ ਜਿਹੜਾ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਸੇ ਲੜੀ ਵਿੱਚ ਅੱਜ ਡਾਕਟਰ ਸਾਹਿਬ ਨੇ ਆਏ ਆ ਸਾਡੇ ਸੱਦੇ ਦੇ ਉੱਤੇ ਕਿ ਆਪਣੀ ਸੈਂਪਲਿੰਗ ਕਰ ਰਹੇ ਨੇ ਇਹ ਜੋ ਫੂਡ ਸੇਫਟੀ ਟੀਮ ਹੈਗੀ ਆ ਜੋ ਵੀ ਕਾਨੂੰਨ ਅਨੁਸਾਰ ਇਹਨਾਂ ਦੀ ਸੈਂਪਲਿੰਗ ਕਰਕੇ ਆਪਣੀ ਕਾਰਵਾਈ ਅਮਲ ਵਿੱਚ ਲਿਆ ਰਹੀ ਧੰਨਵਾਦ ਜੀ ਰੋਲ ਸਰ ਮੈਨੂੰ ਜਿਹੜੇ ਮੁੱਖ ਥਾਣਾ ਅਫਸਰ ਜਿਹੜੇ ਐਸ ਐਚ ਓ ਮੇਟੀਆਣਾ ਜਗਜੀਤ ਸਿੰਘ ਹੈਗੇ ਆ ਇੰਸਪੈਕਟਰ ਸਾਹਿਬ ਸਾਡੇ ਇਹਨਾਂ ਨਾਲ ਫੋਨ ਕਾਲ ਗਈ ਆ ਔਰ ਉਹਨਾਂ ਨੇ ਕਹਿਆ ਸੀ ਵੀ ਡਾਕਟਰ ਸਾਹਿਬ ਇੱਥੇ ਟਰਾਲੀ ਇੱਕ 베ਲਣਾ ਆ ਫਗਵਾੜਾ ਰੋਡ ਤੇ ਅੱਤੋਵਾਲ ਦੇ ਲੱਗ ਗਏ ਇੱਥੇ ਪੂਰੀ ਖੰਡ ਦੀ ਨਾਲ ਟਰਾਲੀ ਭਰੀ ਹੋਈ ਆ ਤੁਸੀਂ ਆਓ ਤੇ ਇਹ 베ਲਣੇ ਤੇ ਜਿੱਦਾਂ ਪਤਾ ਹੀ ਹੁੰਦਾ ਵੇ ਗੁੜ ਨਹੀਂ ਬਣਾਉਂਦੇ ਲੋਕ ਖੰਡ ਹੀ ਮਿਲਾ ਕੇ ਵੇਚੀ ਜਾਂਦੇ ਆ ਔਰ ਖੰਡ ਵੀ ਜਿਹੜੀ ਉਹ ਬੜੀ ਘੱਟ ਦਰਜੇ ਦੀ ਘਟੀਆ ਦਰਜੇ ਦੀ ਲਿਆਉਂਦੇ ਅਸੀਂ ਆਏ ਆ ਮੇਰੀ ਫੂਡ ਸੇਫਟੀ ਟੀਮ ਆਈ ਆ ਮਨੀਸ਼ ਸੋਢੀ ਫੂਡ ਸੇਫਟੀ ਅਫਸਰ ਨਰੇਸ਼ ਕੁਮਾਰ ਸਾਡੇ ਉਸਨਾਲਾਲ ਜੀ ਸਾਡੇ ਪਾਇਲਟ ਸਾਡੇ ਨਾਲ ਆ ਤੇ ਅਸੀਂ ਇੱਥੇ ਆ ਕੇ ਵਾਕਿਆ ਹੀ ਦੇਖਿਆ ਜਗਜੀਤ ਜੀ ਇਹਨਾਂ ਦੀ ਸਾਰੀ ਪੁਲਿਸ ਪਾਰਟੀ ਨਾਲ ਆ ਸੋ ਜਦੋਂ ਇੱਥੇ ਆ ਕੇ ਦੇਖਿਆ ਤੇ ਖੰਡ ਦੇ ਸੈਂਪਲ ਨੇ ਇਹ ਬੰਦੇ ਨੇ ਮੰਨਿਆ ਨੀਟੂ ਨੇ ਇਹ ਸਾਵਲੀ ਦਾ ਪਿੰਡ ਵੀ ਇਹਨਾਂ ਦੱਸਤਾ ਸਾਰਾ ਤੇ ਉਹ ਜੁਪੀ ਤੋਂ ਆਇਆ ਔਰ ਇਹ ਮੰਨਦਾ ਆ ਵੀ ਅਸੀਂ ਖੰਡ ਮਿਲਾ ਕੇ ਗੁੜ ਬਣਾਉਨੇ ਆ ਖੰਡ ਹੀ ਖਲਾਈ ਜਾਂਦੇ ਲੋਕਾਂ ਨੂੰ ਆ ਲੋਕੀ ਭਾਵੇਂ ਹੁਣੇ ਇੱਕ BMW ਗੱਡੀ 'ਚ ਦੋ ਸਰਦਾਰ ਉਤਰੇ ਆ ਔਰ ਉਹ ਸਾਡੀਆਂ ਅੱਖਾਂ ਸਾਹਮਣੇ ਮੇਰੇ ਖਿਆਲ 10 ਕਿਲੋ ਗੁੜ ਲੈ ਕੇ ਗਏ ਆ ਤੇ ਮੈਂ ਹੁਣ ਉਹਨਾਂ ਨੂੰ ਜਾਂਦਿਆਂ ਕਹਿਆ ਸੀ ਖਾ ਲੋ ਖੰਡ ਖਾ ਲੋ ਲੈ ਜਾ ਪੇ ਇਹ ਖੰਡ ਇੱਥੋਂ ਨਹੀਂ ਖਰੀਦ ਸਕਦੇ ਕਿਸੇ ਦੁਕਾਨ ਤੋਂ ਤੁਸੀਂ ਸੋ ਇਹ ਇਹਨਾਂ ਨੂੰ ਇਹ ਪੁੱਛੇ ਪੀ ਜੂਪੀ ਵਾਲਿਓ ਜੇ ਤੁਸੀਂ ਪੰਜਾਬ 'ਚ ਸਾਨੂੰ ਖੰਡ ਹੀ ਖਾਣ ਆਏ ਆ ਤੇ ਖੰਡ ਤਾਂ ਸੀ ਵਧੀਆ ਦਰਜੇ ਦੀ ਆਪੇ ਖਰੀਦ ਲਾਂਗੇ ਤੁਹਾਡੇ ਤੋਂ ਕਿਉਂ ਖਰੀਦਣੀ ਆ ਤੁਹਾਡੇ ਗੁੜ ਤਾਂ ਮੈਨੂੰ ਲੱਗਦਾ ਇਹ ਐਜੇ ਬਾਈਂਡਰ ਯੂਜ਼ ਕਰਦੇ ਆ ਖੰਡ ਨੂੰ ਨਾ ਬਾਈਂਡ ਕਰਨ ਲਈ ਤੇ ਜਿਹੜਾ ਇਹਨਾਂ ਦਾ ਅਤ ਤਰਜੇ ਦਾ ਘਟਿਆ ਘੋੜਾ ਮੈਂ ਇਹ ਜ਼ਰੂਰ ਅਪੀਲ ਕਰਦਾ ਲੋਕਾਂ ਨੂੰ ਵੀ ਪਲੀਜ਼ ਮੇਰੇ ਪੰਜਾਬੀ ਭਰਾਵੋ ਜਿਹੜਾ ਵੀ ਵੱਸਦਾ ਆ ਜਿਹੜਾ ਫੋਰਨ ਚ ਮੇਰੇ ਐਨ ਆਰ ਆਈ ਭਰਾ ਆਏ ਰੁਕ ਗਏ ਉੱਥੇ ਆਉਂਦੇ ਆਉਂਦੇ ਸੋ ਜਿੰਨੇ ਵੀ ਇਹਨਾਂ ਨੇ ਵੀ ਗੁੜ ਬੜੇ ਚਾਵਾਂ ਨਾਲ ਖਾਣਾ ਉੱਧਰ ਜਾ ਕੇ ਵੀ ਸਾਡੇ ਗੁੜ ਦਾ ਹਾਲਾਤ ਇਹਨਾਂ ਨੇ ਇਹ ਬਣਾਤੇ ਆ ਇਹ ਖੰਡ ਦੇ ਰਹੇ ਆ ਖੰਡ ਲੋਕੀ ਵਿਚਾਰੇ ਮਰੀਜ਼ ਜਾਂ ਚਾਵਾਂ ਨਾਲ ਕੋਈ ਖਾਂਦੇ ਆ ਬਾਹਰ ਲੈ ਜਾਂਦੇ ਆ ਸੋ ਇਹ ਪਤਾ ਨਹੀਂ ਸੁਧਰਨ ਦਾ ਕਿਦੋਂ ਸੁਧਰਨਗੇ ਪਰ ਅਸੀਂ ਸੈਂਪਲ ਲੈ ਲੈਣੇ ਆ ਖੰਡ ਦੇ ਖੰਡੇ ਦੇ ਬੁਰੇ ਸਾਰੇ ਸੀਲ ਕਰ ਦੇਣੀ ਆ ਉਹ ਲਾ ਕੇ ਅੰਦਰ ਸਟੋਰ ਚ ਸੈਂਪਲ ਦੇਖਾਂਗੇ ਕੀ ਆਉਂਦੇ ਸੋ ਰਿਜ਼ਲਟ ਕਿਦਾਂ ਦਾ ਆਉਂਦਾ ਉਦਾਂ ਦੀ ਫੇਰ ਕਾਰਵਾਈ ਕਰਾਂਗੇ ਇਹਦੇ ਤੇ ਸਾਡੀ ਫੂਡ ਫੂਡ ਸੇਫਟੀ ਟੀਮ ਬਲੋ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਜਿੱਦਾਂ ਐਸ ਐਚਓ ਸਾਹਿਬ ਨੇ ਜਾਂ ਕੋਈ ਹੋਰ ਬੰਦੇ ਵੀ ਸਾਨੂੰ ਇਨਫੋਰਮੇਸ਼ਨ ਦੇ ਦਿੰਦੇ ਆ ਤੇ ਇਹਨਾਂ ਨੇ ਇਹ ਗੁੱਲਰਾਂ ਜੀਆਂ ਦੇ ਥੱਲੇ ਵੀ ਖੰਡ ਪਾੜੀ ਹੋਈ ਆ ਉਹ ਦੂਜੀ ਦੇ ਥੱਲੇ ਜਿਹੜੀ ਆ ਹੁੰਦੀ ਆ ਖੋਰੀ ਖੋਰੀ ਦੇ ਵਿੱਚ ਖੰਡ ਕੋਈ ਹੁੰਦੀ ਆ ਇਹ ਦੱਸੋ ਜੇ ਇਹ ਲੀਗਲ ਆ ਜੇ ਜਾਇਜ਼ ਆ ਤਾਂ ਫਿਰ ਲੁਕਾਉਣ ਦੀ ਕੀ ਲੋੜ ਐ ਸੋ ਮੈਂ ਕਹਿਣਾ ਚਾਹੁੰਦਾ ਤੇ ਪਹਿਲਾਂ ਇਹਨਾਂ ਕੋ ਰੀਜ਼ਨਿੰਗ ਸੀਗੀ ਵੀ ਸਾਡਾ ਜਿਹੜਾ ਗੰਨਾ ਕੱਚਾ ਆ ਅਸੀਂ ਤਾਂ ਪਾਉਨੇ ਆ ਇਹਨਾਂ ਨੂੰ ਪੁੱਛਿਆ ਹੁਣ ਤਾਂ ਜਨਵਰੀ ਆ ਗਈ ਹੁਣ ਤਾਂ ਖੰਡ ਮੇਲਾ ਵੀ ਸ਼ੁਰੂ ਹੋ ਗਈਆਂ ਹੁਣ ਤੁਹਾਡੇ ਕੋ ਕਿਹੜਾ ਐਕਸਕਿਊਜ਼ ਆ ਜਾਣੀ ਆਪਣੀ ਖੰਡ ਖੜਾਉਣ ਆਏ ਆ ਪੰਜਾਬ ਚ ਸਾਨੂੰ ਇਹ ਉੱਥੇ ਜਾਣ ਜੋ ਮਰਜ਼ੀ ਕਰਨ ਖੜਾਉਣ ਆਪਣੇ ਦੇਸ਼ ਚ ਉੱਥੇ ਦੀ ਫੂਡ ਸੇਫਟੀ ਟੀਮ ਆ ਇਹਨਾਂ ਦਾ ਮਿਆਰ ਦੇਖਣ ਅਸੀਂ ਤਾਂ ਨਹੀਂ ਇਹਨਾਂ ਨੂੰ ਕਰਨ ਦੇਣਾ ਅਸੀਂ ਪੰਜਾਬ ਦਾ ਗੁੜ ਨਹੀਂ ਜੇ ਖਰਾਬ ਹੁਣ ਦੇਣਾ ਸਾਨੂੰ ਪੰਜਾਬ ਨਾਲ ਵੀ ਪਿਆਰ ਆ ਪੰਜਾਬ ਦੀ ਹਰ ਚੀਜ਼ ਨਾਲ ਪਿਆਰ ਆ ਇਹਨਾਂ ਨੂੰ ਨਹੀਂ ਹੈਗਾ ਹੁਣ ਅਸੀਂ ਕੀ ਕਰੀਏ ਇਹਨਾਂ ਦਾ ਵੇ ਇਹ ਆਪਣਾ ਸੁਧਾਰ ਕਰਨਾ ਨਹੀਂ ਮੈਨੂੰ ਲੱਗਦਾ ਨਹੀਂ ਸੁਧਰਨਗੇ ਕਦੀ ਹਾਂ ਥੈਂਕ ਯੂ